ਹਾਂਜੀ, pure cambric cotton suit, patch work with muslin the check patch ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਬਾਰਾਂ ਸੌ ਪੰਜਾਹ freeshipping ਦੇ ਨਾਲ। ਸ਼ਰਟ ਔਰ ਦੁਪੱਟੇ ਤੇ ਇੰਬੋਰਡੀ ਕੀਤੀ ਹੋਈ ਹੈ। ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਨੈਕਸਟ ਵੀ duppta suit ਰਹਿਣਗੇ, ਪਿਓਰ ਕੈਮਰਿਕ ਕਾਟਨ, ਮਲਮਲ ਦਾ ਨਾਲ ਦੁਪੱਟਾ ਰਹੇਗਾ। ਆਲ ਓਵਰ ਜੋ ਸੂਟ ਆ, ਉਹ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਰਹੇਗਾ, ਪ੍ਰਿੰਟਡ ਦੁਪੱਟਾ ਢਾਈ ਮੀਟਰ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਪੰਜਾਹ freeshipping ਦੇ ਨਾਲ। ਇਹਨਾਂ ਦਾ ਵੀ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਦੇ ਸਕਦੇ ਹੋ। ਮੇਰਾ WhatsApp number ਉੱਪਰ ਮੈਂਸ਼ਨ ਹੈ। ਜੋ ਵੀ ਤੁਹਾਨੂੰ ਇਸ video ਵਿੱਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਦੇ ਸਕਦੇ ਹੋ। ਨੈਕਸਟ ਫਰੋਕ ਸੂਟ ਰਹਿਣਗੇ, ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦੀ ਕੈਮਰਿਕ ਕਾਟਨ ਫਰੋਕ ਸੂਟ ਰਹਿਣਗੇ, ਫੈਂਸੀ ਥ੍ਰੈਡ ਵਰਕ ਹੋਇਆ। ਤੁਸੀਂ ਇਸ ਦੀ ਫਰੋਕ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਰੈਡੀ ਕਰ ਸਕਦੇ ਹੋ, ਪਲਾਜੋ ਸੂਟ ਵੀ ਰੈਡੀ ਕਰ ਸਕਦੇ ਹੋ। ਪ੍ਰਾਈਸ ਛੇ ਸੌ ਪੰਜਾਹ freeshipping ਦੇ ਨਾਲ। ਲਿਮਟਿਡ ਇਹ ਸਟਾਕ ਆ, ਤੁਸੀਂ ਜਲਦੀ ਜਲਦੀ ਆਰਡਰ ਦੇ ਸਕਦੇ ਹੋ। ਨੈਕਸਟ ਨੈਕਸਟ ਇਹ ਵੀ ਜਾਰਜਟ ਦਾ ਸੂਟ ਰਹੂਗਾ, ਵਿਦ duppta we georgette ਦਾ ਰਹੇਗਾ। ਇੰਬੋਰਡੀ ਹੋਈ, ਸਲੀਵਸ ਤੇ ਵੀ ਵਰਕ ਹੈ। ਚੌਦਾਂ ਸੌ ਨੜਿੰਨਵੇਂ freeshipping ਦੇ ਨਾਲ। ਇਹਨਾਂ ਸੂਟਾਂ ਦੇ ਵੀ ਆਰਡਰ ਦੇ ਸਕਦੇ ਹੋ। ਬਹੁਤ ਹੀ ਸੋਹਣੇ ਸੂਟ, ਪਾਰਟੀ ਵੇਅਰ ਸੂਟ ਹੈ, ਜੋ ਕਿ ਆਪਣੀ ਸਮਰ ਦੇ ਲਈ ਬਹੁਤ ਹੀ ਵਧੀਆ ਰਹਿੰਦੇ ਨੇ। ਨੈਕਸਟ ਮਸਲੀਨ ਦਾ ਸੂਟ ਰਹੇਗਾ, ਸਲੀਵਸ ਤੇ ਔਰ ਬਾਟਮ ਤੇ ਵਰਕ ਰਹੇਗਾ, ਮਸਲੀਨ ਦਾ ਨਾਲ ਦੁਪੱਟਾ ਰਹੇਗਾ। ਪ੍ਰਾਈਸ ਇਸ ਸੂਟ ਦਾ ਤੇਰਾਂ ਸੌ ਪੰਜਾਹ freeshipping ਦੇ ਨਾਲ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਰਡਰ ਦੇ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ।